ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ। ਸੁਰਖੀਆਂ ਦੇ ਵਿੱਚ ਆਉਣ ਦਾ ਕਾਰਨ ਇਹ ਹੈ ਕਿ ਇੱਕ ਉਹਨਾਂ ਦੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੁੰਦੀ ਹੈ ਤੇ ਉਸ ਸ਼ੂਟਿੰਗ ਦੇ ਦੌਰਾਨ ਵੱਡਾ ਹੰਗਾਮਾ ਹੋ ਜਾਂਦਾ। ਜਿਸ ਬਾਜ਼ਾਰ ਦੇ ਵਿੱਚ ਸ਼ੂਟਿੰਗ ਚੱਲ ਰਹੀ ਹੁੰਦੀ ਹੈ, ਦੁਕਾਨਦਾਰ ਇਸ ਪ੍ਰੋਡਕਸ਼ਨ ਟੀਮ ਦੇ ਉੱਪਰ ਭੜਕ ਉੱਠਦੇ ਨੇ। ਦਰਅਸਲ ਪਟਿਆਲੇ ਦੀ ਤਸਵੀਰ ਆ, ਜਿੱਥੇ ਕਿ ਪਟਿਆਲੇ ਦੇ ਬਾਜ਼ਾਰ ਨੂੰ ਜਿਹੜਾ ਪਾਕਿਸਤਾਨ ਦੀ ਦਿੱਖ, ਪਾਕਿਸਤਾਨ ਦਾ ਬਾਜ਼ਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਉੱਪਰ ਬੋਰਡ ਉਰਦੂ ਭਾਸ਼ਾ ਦੇ ਵਿੱਚ ਲਗਾਏ ਜਾਂਦੇ ਨੇ, ਜਾਣੀ ਕਿ ਪਾਕਿਸਤਾਨ ਦੀ ਦਿੱਖ ਦਾ ਬਾਜ਼ਾਰ ਬਣਾਇਆ ਜਾਂਦਾ। ਪਰ ਦੁਕਾਨਦਾਰ ਭੜਕ ਉੱਠਦੇ ਨੇ ਕਿ ਸਾਤੋਂ ਬਿਨਾਂ ਪਰਮਿਸ਼ਨ ਲਏ ਤੜਕਸਾਰ ਦੁਕਾਨਾਂ ਦੀਆਂ ਛੱਤਾਂ ਦੇ ਉੱਪਰ ਬਹੁਤ ਸਾਰੇ ਪ੍ਰੋਡਕਸ਼ਨ ਟੀਮ ਦੇ ਲੋਕ ਚੜ੍ਹ ਜਾਂਦੇ ਨੇ ਤੇ ਇੰਨੇ ਵਿਚਾਲੇ ਦੁਕਾਨਾਂ ਦੀ ਸਾਰੀ ਦਿੱਖ ਬਦਲ ਦਿੱਤੀ ਜਾਂਦੀ ਹੈ। ਉਹਨਾਂ ਦੁਕਾਨਾਂ ਦੇ ਬੋਰਡ ਉਤਾਰ ਕੇ ਉਰਦੂ ਦੇ ਲਗਾ ਦਿੱਤੇ ਜਾਂਦੇ ਨੇ ਤੇ ਫਿਰ ਦੁਕਾਨਦਾਰਾਂ ਨੇ ਨਾਰਾਜ਼ਗੀ ਵਿਰੋਧ ਜਤਾਇਆ ਤੇ ਅੱਧ ਵਿਚਕਾਰ ਸ਼ੂਟਿੰਗ ਰੁਕਵਾ ਦਿੱਤੀ। ਇੰਨੇ ਵਿਚਾਲੇ ਮਾਮਲਾ ਇੱਥੋਂ ਤੱਕ ਪਹੁੰਚਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚਣਾ ਪੈ ਜਾਂਦਾ। ਪਰ ਇਸੇ ਵਿਚਾਲੇ ਇੱਕ ਵਾਰ ਫਿਰ ਚਰਚਾ ਦੇ ਵਿੱਚ, ਸੁਰਖੀਆਂ ਦੇ ਵਿੱਚ ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਆ ਚੁੱਕੇ ਨੇ।